PunjabZoom Web Channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ ਜੀ, ਰਾਮ ਰਾਮ ਔਰ ਆਦਾਬ ਜੀ। ਆਪਾਂ ਹੁਣ ਗੱਲ ਕਰਦੇ ਹਾਂ, ਜਿਵੇਂ ਆਪਾਂ ਰਾਜਪੁਰਾ ਦਾ ਜਿਹੜਾ ਇਹ ਬਾਈਪਾਸ ਹੈਗਾ, ਗਗਨ ਚੌਂਕ ਦੇ ਨੇੜੇ ਜਿਹੜੀ ਆਪਾਂ ਨਲਾਸ ਰੋਡ ਨੂੰ ਜਾਂਦੇ ਹਾਂ ਜਾਂ ਸਰਹੰਦ ਬਾਈਪਾਸ ਹੈਗਾ ਜਿਹੜਾ ਇਹ ਨਲਾਸ ਰੋਡ ਨੂੰ ਮੁੜਦੇ ਆ, ਉੱਥੇ ਜਿਹੜਾ ਅਮਰਜੀਤ ਪੈਲੇਸ ਸੀਗਾ, ਜਿੱਥੇ ਆਪਾਂ ਕੁਝ ਮਹੀਨੇ ਪਹਿਲਾਂ ਹੀ ਗੁਰੂ ਨਾਨਕ ਦੀ ਹੱਟੀ ਖੁੱਲੀ ਸੀਗੀ, ਜਿੱਥੇ ਆਪਾਂ ਗੱਲ ਕਰਦੇ ਹਾਂ ਗੁਰੂ ਨਾਨਕ ਦੀ ਹੱਟੀ ਦੇ ਜਿਹੜਾ ਆਮ ਜਿਹੜਾ ਰੂਟੀਨ ਦਾ ਸੀਗਾ ਰਾਸ਼ਨ ਵਗੈਰਾ ਸਾਰਾ ਜਿਹੜਾ ਸਮਾਨ ਮਿਲਦਾ ਸੀਗਾ, ਜਿਵੇਂ ਐਜ਼ ਏ ਮਾਲ 'ਚ ਮਿਲਦਾ ਸੀਗਾ, ਬਹੁਤ ਸਸਤੇ ਰੇਟਾਂ ਤੇ ਮਿਲਦਾ ਸੀਗਾ। ਉਹਦੇ ਨਾਲ ਚੱਲਦੇ ਹੋਏ ਗੁਰੂ ਨਾਨਕ ਦੀ ਹੱਟੀ ਨੇ ਇੰਨੀ ਤਰੱਕੀ ਕੀਤੀ ਹੈ ਉਰੇ ਰਾਜਪੁਰਾ ਵਿੱਚ ਆਪਾਂ ਗੱਲ ਕਰਦੇ ਹਾਂ, ਜਿਹਦੇ ਚੱਲਦੇ ਹੋਏ ਅੱਜ ਉਹਨਾਂ ਨੇ ਗੁਰੂ ਨਾਨਕ ਦੀ ਹੱਟੀ ਦੇ ਨਾਲ ਨਾਲ ਗੁਰੂ ਕਿਰਪਾ ਹੈਂਡਲੂਮ ਸਟੋਰ ਖੋਲ੍ਹਿਆ। ਆਪਾਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਪੰਜਾਬ ਜ਼ੂਮ ਦੀਆਂ, ਜਿਹਦੇ ਵਿੱਚ ਆਪਾਂ ਗੱਲ ਕਰਦੇ ਹਾਂ ਕਿ ਉਰੇ ਜਿਹੜਾ ਇਹ ਸਰਦੀ ਦੇ ਕੱਪੜੇ, ਜਿੰਨਾ ਵੀ ਹੈਂਡਲੂਮ ਦਾ ਸਮਾਨ ਹੈ, ਸਾਰਾ ਬਹੁਤ ਹੀ ਸਸਤੇ ਰੇਟਾਂ ਤੇ ਮਿਲ ਰਿਹਾ ਔਰ ਸਸਤੇ ਰੇਟ ਇੰਨੇ ਕਿ ਤੁਸੀਂ ਰੇਟ ਸੁਣ ਕੇ ਵੀ ਹੈਰਾਨ ਹੋ ਜਾਓਗੇ। ਜਿਵੇਂ ਆਪਾਂ ਗੱਲ ਕਰਦੇ ਹਾਂ, ਹੁਣ ਆਪਾਂ ਉਰੇ ਆਏ ਹੋਏ ਹਾਂ, ਇਹ ਗੁਰੂ ਕਿਰਪਾ ਹੈਂਡਲੂਮ ਹੈ ਜਿਹੜਾ ਇਹ ਗੁਰੂ ਨਾਨਕ ਦੀ ਹੱਟੀ ਦੇ ਨਾਮ ਤੇ ਹੀ ਖੁੱਲਿਆ, ਉਹਨਾਂ ਦੀ ਦੇਖ ਰੇਖ 'ਚ ਹੀ ਖੁੱਲਿਆ, ਜੋ ਉਹਨਾਂ ਦੇ ਪਹਿਲਾਂ ਸਿੱਖ ਕਮਿਊਨਿਟੀ ਵਾਲੇ ਜਿਹੜੇ ਸੇਵਾਦਾਰ ਸੀਗੇ ਉਹਨਾਂ ਵੱਲੋਂ ਹੀ ਖੋਲ੍ਹਿਆ ਗਿਆ। ਜਿਵੇਂ ਹੁਣ ਗੁਰੂ ਨਾਨਕ ਦੀ ਹੱਟੀ ਇਹਨਾਂ ਰਾਜਪੁਰਾ ਦੇ ਇਲਾਕੇ ਨਾਲ ਨਾਲ ਹੋਰ ਵੀ ਜ਼ਿਲ੍ਹਿਆਂ ਵਿੱਚ ਵੀ ਮਸ਼ਹੂਰ ਹੋ ਚੁੱਕੀ ਹੈ, ਜਿਹਦੀਆਂ 7 ਬ੍ਰਾਂਚਾਂ ਰਾਜਪੁਰਾ ਦੇ ਨਾਲ ਹੋਰ ਵੀ ਪਿੰਡਾਂ, ਫਤਿਹਗੜ੍ਹ, ਬਨੂੜ, ਹੋਰ ਪਾਸੇ ਏਰੀਏ 'ਚ ਖੁੱਲ ਚੁੱਕੀਆਂ ਨੇ। ਉਹਦੇ ਚੱਲਦੇ ਹੋਏ ਸਰਦੀਆਂ ਦਾ ਮੌਸਮ ਦੇਖਦੇ ਹੋਏ ਗੁਰੂ ਨਾਨਕ ਦੀ ਹੱਟੀ ਵਾਲੇ ਜਿਹੜੇ ਆਪਣੇ ਮਾਲਕ ਸੀਗੇ ਜਾਂ ਜੋ ਇਹਨਾਂ ਦੇ ਕੰਮ ਜਿਹੜਾ ਅੰਡਰ ਸੀਗਾ ਕੰਮ, ਉਹਨਾਂ ਵੱਲੋਂ ਹੁਣ ਹੈਂਡਲੂਮ ਦਾ ਕੰਮ ਕੀਤਾ ਗਿਆ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਜਿਵੇਂ ਕੰਬਲ ਵਗੈਰਾ ਜਿੰਨਾ ਵੀ ਹੈਂਡਲੂਮ ਨੇ ਸਾਰਾ ਕੰਮ ਕੀਤਾ ਗਿਆ। ਉਰੇ ਆਪਾਂ ਹੁਣ ਉਰੇ ਪਹੁੰਚੇ ਹੋਏ ਆ, ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਿਵੇਂ ਹੁਣ ਪਰਚੇਜ਼ ਕੀਤੀ ਜਾ ਰਹੀ ਹੈ, ਇੱਥੇ ਪਹੁੰਚੇ ਵੀ ਹੋਏ ਨੇ ਕਸਟਮਰ, ਕਸਟਮਰਾਂ ਦੀ ਜਿਵੇਂ ਪਰਚੇਜ਼ਿੰਗ ਹੋ ਰਹੀ ਹੈ, ਕਸਟਮਰ ਪਰਚੇਜ਼ ਕਰ ਰਹੇ ਨੇ।
ਆਪਾਂ ਹੁਣ ਗੱਲ ਕਰਦੇ ਹਾਂ, ਜਿਵੇਂ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ 'ਚ ਪੂਰਾ ਹੈਂਡਲੂਮ ਦਾ ਜਿੰਨਾ ਵੀ ਸਮਾਨ ਹੈਗਾ ਪੂਰਾ ਇੱਥੇ ਅਵੇਲੇਬਲ ਹੈ। ਔਰ ਜਿੰਨਾ ਵੀ ਆਪਾਂ ਗੱਲ ਕਰਦੇ ਹਾਂ, ਜਿਵੇਂ ਰਾਜਪੁਰਾ ਆਪਾਂ ਸ਼ਹਿਰ ਦੀ ਗੱਲ ਕਰਦੇ ਹਾਂ, ਉਹਨਾਂ ਦਾ ਇਹੀ ਮਾਲਕਾਂ ਦਾ ਦਾਅਵਾ ਕਿ ਇਹ ਸ਼ਹਿਰ ਨਾਲੋਂ ਵੀ ਬਹੁਤ ਸਸਤੇ ਰੇਟਾਂ ਤੇ ਜਿਵੇਂ ਆਪਾਂ ਗੱਲ ਕਰਦੇ ਹਾਂ ਮਾਲ ਸਮਾਨ ਉਰੇ ਦਿੱਤਾ ਜਾ ਰਿਹਾ। ਔਰ ਜਿਹੜਾ ਇਹ ਗੁਰੂ ਨਾਨਕ ਦੀ ਹੱਟੀ ਹੈ, ਉਹਦੀ ਦੇਖ ਰੇਖ ਹੀ ਹੇਠ ਹੀ ਇਹ ਜਿਹੜਾ ਗੁਰੂ ਨਾਨਕ ਆਪਾਂ ਗੁਰੂ ਕਿਰਪਾ ਹੈਂਡਲੂਮ ਖੁੱਲਿਆ, ਜਿਹਦੇ ਵਿੱਚ ਸਾਰਾ ਟੋਟਲੀ ਜਿਹੜਾ ਆਪਾਂ ਹੈਂਡਲੂਮ ਦਾ ਸਮਾਨ ਹੈ ਇਹ ਬਹੁਤ ਹੀ ਸਸਤੇ ਰੇਟਾਂ ਤੇ ਜਿਹੜਾ ਹੈਗਾ ਮਿਲ ਰਿਹਾ, ਜਿੱਥੇ ਕਸਟਮਰ ਆਪਣਾ ਖੁਦ ਆ ਰਹੇ ਨੇ। ਅੱਜ ਹੀ ਦੀ ਓਪਨਿੰਗ ਕੀਤੀ ਗਈ ਹੈ। ਓਪਨਿੰਗ ਤੋਂ ਬਾਅਦ ਜਿਵੇਂ ਆਪਾਂ ਗੱਲ ਕਰਦੇ ਹਾਂ, ਇੱਥੇ ਕਸਟਮਰਾਂ ਦਾ ਲੱਗਿਆ ਹੋਇਆ, ਕਸਟਮਰ ਆਏ ਹੋਏ ਨੇ। ਆਪਾਂ ਹੁਣ ਗੱਲ ਵੀ ਕਰਾਂਗੇ ਜਿਵੇਂ ਆਏ ਸਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਸਰ ਮੈਂ ਤੁਹਾਡਾ ਜੀ?
ਮੇਰਾ ਨਾਮ ਸੋਨੀਆ ਹੈ।
ਜਿਵੇਂ ਤੁਸੀਂ ਅੱਜ ਉਰੇ ਪਹੁੰਚੇ ਹੋਏ ਹੋ ਆਪਣਾ ਗੁਰੂ ਕਿਰਪਾ ਹੈਂਡਲੂਮ ਤੇ, ਅੱਜ ਤੁਸੀਂ ਉਰੇ ਆਏ ਹੋ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਸਰ, ਅਸੀਂ ਵੈਸੇ ਗਰੋਸਰੀ ਜ਼ਿਆਦਾ ਪਰਚੇਸ ਕਰਦੇ ਸੀ, ਇਹ ਹੁਣ ਨਈ ਓਪਨਿੰਗ ਹੋਈ ਹੈ। ਮਾਰਕੀਟ ਨਾਲੋਂ ਪ੍ਰਾਈਸ ਕਾਫੀ ਕਮ ਹੈ ਔਰ
ਕੁਆਲਿਟੀ ਠੀਕ ਹੈ? ਕੁਆਲਿਟੀ ਵਾਈਜ਼ ਕਿਵੇਂ?
ਕੁਆਲਿਟੀ ਬਹੁਤ ਬੈਟਰ ਹੈ। ਮੈਂ ਇਹ ਚਾਹਾਂਗੀ ਕਿ ਜਿਸ ਤਰ੍ਹਾਂ ਅਸੀਂ ਫਾਇਦਾ ਉਠਾ ਰਹੇ ਉਵੇਂ ਸਾਰੇ ਉਠਾਉਣ, ਇੱਕ ਵਾਰੀ ਵਿਜ਼ਿਟ ਜ਼ਰੂਰ ਕਰਨ।
ਠੀਕ ਹੈ, ਧੰਨਵਾਦ ਜੀ। ਇਹ ਸੀਗੇ ਆਪਣਾ ਇੱਥੇ ਕਸਟਮਰ ਸੀਗੇ, ਪਰਚੇਜ਼ ਕਰਨ ਆਏ ਸੀਗੇ। ਇਹਨਾਂ ਵੱਲੋਂ ਵੀ ਇਹੀ ਕਿਹਾ ਜਾ ਰਿਹਾ ਵੀ ਇਹ ਕਹਿੰਦੇ ਅਸੀਂ ਉਰੇ ਆਏ ਤੇ ਅਸੀਂ ਮਾਲ ਦੇਖਿਆ, ਸਮਾਨ ਦੇਖਿਆ, ਪਹਿਲਾਂ ਨਾਲੋਂ ਕਾਫੀ, ਮਤਲਬ ਜਿਹੜਾ ਹੋਰ ਸਮਾਨ ਦੇਖਦੇ ਆ ਇਹਨਾਂ ਰੇਟਾਂ 'ਚ, ਉਸ ਨਾਲੋਂ ਉਹਦੀ ਕੁਆਲਿਟੀ ਬਹੁਤ ਅੱਛੀ ਹੈ ਔਰ ਰੇਟ ਵੀ ਬੜੇ ਸਸਤੇ ਨੇ। ਆਪਾਂ ਹੁਣ ਗੱਲ ਕਰਦੇ ਆ ਇੱਕ ਹੋਰ ਕਸਟਮਰ ਨੇ। ਕੀ ਨਾਮ ਭੈਣ ਤੁਹਾਡਾ ਜੀ?
रजनी।
ਰਜਨੀ।
हाँ जी।
ਤੁਸੀਂ ਉਰੇ ਆਏ ਹੋ ਇੱਥੇ ਹੈਂਡਲੂਮ ਤੇ ਇਹਦੇ ਬਾਰੇ ਜਾਣਕਾਰੀ ਦਿਓ।
हाँ जी सर।
ਆਪਣਾ ਕਿਹੋ ਜਿਹਾ ਲੱਗਿਆ, ਰੇਟਾਂ ਦਾ ਕੀ ਹੈ, ਕੁਆਲਿਟੀ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
सर अच्छा है काफ़ी, जो पहले इनकी दूसरी दुकान थी ना, उससे भी हमने शॉपिंग की है राशन वाली।
ਅੱਛਾ, ਗੁਰੂ ਨਾਨਕ ਦੀ ਹੱਟੀ ਤੋਂ।
हाँ जी, गुरु नानक की हट्टी।
ਠੀਕ ਹੈ ਜੀ।
हाँ जी, तो यहाँ भी अच्छा लग रहा है शॉपिंग करके।
ਠੀਕ ਹੈ ਜੀ।
बाजार से काफ़ी नहीं, अच्छी है सर।
ਮਤਲਬ ਕਿਵੇਂ ਸਮਾਨ ਦੀ ਕੁਆਲਿਟੀ ਔਰ ਰੇਟ ਕਿਵੇਂ ਨੇ?
हाँ जी।
ਅੱਛੇ ਹੈ।
हाँ जी सर।
ਚਲੋ ਠੀਕ ਹੈ। ਇਹ ਸੀਗੇ ਆਪਣਾ ਕਸਟਮਰ ਜਿਨ੍ਹਾਂ ਨਾਲ ਆਪਾਂ ਗੱਲ ਕੀਤੀ ਹੈ। ਇਹ ਦੱਸ ਰਹੇ ਨੇ ਵੀ ਬਹੁਤ ਵਧੀਆ ਸਮਾਨ ਹੈ। ਜਿਵੇਂ ਆਪਾਂ ਗੱਲ ਕਰਦੇ ਹਾਂ ਕੁਆਲਿਟੀ ਵਾਈਜ਼ ਵੀ ਬਹੁਤ ਅੱਛਾ ਸਮਾਨ ਹੈ ਔਰ ਜੇ ਦੇਖ ਰਹੇ ਨੇ। ਔਰ ਮੈਂ ਵੀ ਇਹੀ ਕਹੂੰਗਾ ਸਾਰਿਆਂ ਨੂੰ ਵੀ ਇੱਕ ਵਾਰ ਜਿਵੇਂ ਵੀ ਆਪਾਂ ਜਿਵੇਂ ਗੁਰੂ ਨਾਨਕ ਦੀ ਹੱਟੀ ਤੋਂ ਤੁਸੀਂ ਘਰ ਦਾ ਸਮਾਨ ਜਾਂ ਰਾਸ਼ਨ ਖਰੀਦਿਆ, ਤੁਸੀਂ ਇੱਕ ਵਾਰੀ ਹੈਂਡਲੂਮ ਦੇ ਆਪਣਾ ਸਰਦੀਆਂ ਦੇ ਚੱਲਦੇ ਹੋਏ ਹੈਂਡਲੂਮ ਦਾ ਸਮਾਨ ਵੀ, ਜਿਵੇਂ ਗੱਦੇ, ਆਪਣਾ ਸ਼ਾਲਸ ਵਗੈਰਾ ਜਾਂ ਹੋਰ ਕੰਬਲ, ਜਿਵੇਂ ਦਾ ਵੀ ਸਾਰਾ ਸਮਾਨ ਇੱਥੇ ਅਵੇਲੇਬਲ ਹੈ, ਇੱਕ ਵਾਰੀ ਜ਼ਰੂਰ ਉਰੇ ਵਿਜ਼ਿਟ ਕਰਨ। ਹੁਣ ਆਪਾਂ ਗੱਲ ਕਰਦੇ ਹਾਂ ਜਿਵੇਂ ਆਪਾਂ ਜਿਹੜੇ ਆਪਣਾ ਇਹਨਾਂ ਦੇ ਗੁਰੂ ਕਿਰਪਾ ਹੈਂਡਲੂਮ ਨੂੰ ਚਲਾਉਣ ਵਾਲੇ ਜਿਵੇਂ ਵੀ ਸਾਰੇ ਜਿਹੜੇ ਆਪਣੇ ਉਹ ਨੇ, ਉਹਨਾਂ ਨਾਲ ਆਪਾਂ ਗੱਲ ਕਰਦੇ ਹਾਂ। ਕੀ ਨਾਮ ਸਰ ਤੁਹਾਡਾ ਜੀ?
ਗੁਰਦਿੱਤ ਸਿੰਘ।
ਗੁਰਦੀਪ ਸਿੰਘ ਜੀ, ਆਪਾਂ ਜਿਵੇਂ ਗੱਲ ਕਰਦੇ ਹਾਂ, ਹੁਣ ਆਪਾਂ ਪਹਿਲਾਂ ਤੁਹਾਡੇ ਵੱਲੋਂ ਗੁਰੂ ਨਾਨਕ ਦੀ ਹੱਟੀ ਦਾ ਸ਼ੁਰੂਆਤ ਕੀਤੀ ਗਈ ਸੀ, ਜਿੱਥੇ ਬਹੁਤ ਤੁਹਾਨੂੰ ਭਰਵਾਂ ਹੁੰਗਾਰਾ ਮਿਲਿਆ, ਜਿਹਦੇ ਚੱਲਦੇ ਹੋਏ ਤੁਸੀਂ ਪੈਲਸ 'ਚ ਹੀ ਆਪਣਾ ਗੁਰੂ ਨਾਨਕ ਦੀ ਹੱਟੀ ਸ਼ਿਫਟ ਕਰ ਲਈ ਹੈ ਤੇ ਇੱਥੇ ਤੁਸੀਂ ਹੁਣ ਜਿਵੇਂ ਸਰਦੀਆਂ ਨੂੰ ਦੇਖਦੇ ਹੋਏ ਜਾਂ ਤੁਸੀਂ ਕੰਮ ਨੂੰ ਬੜੋਤਰੀ ਨੂੰ ਦੇਖਦੇ ਹੋਏ ਗੁਰੂ ਕਿਰਪਾ ਹੈਂਡਲੂਮ ਖੋਲ੍ਹਿਆ, ਇਹਦੇ ਬਾਰੇ ਪੂਰੀ ਜਾਣਕਾਰੀ ਦਿਓ ਸਰ।
ਜਿਵੇਂ ਸਰ ਆਪਾਂ ਗਰੋਸਰੀ ਸਟੋਰਾਂ ਦੀ ਸ਼ੁਰੂਆਤ ਕੀਤੀ ਸੀਗੀ, ਆਪਣਾ ਸਭ ਤੋਂ ਪਹਿਲਾਂ ਰਾਜਪੁਰੇ ਤੋਂ ਸ਼ੁਰੂਆਤ ਕੀਤੀ, ਫਿਰ ਬਨੂੜ, ਘਨੌਰ, ਫਤਿਹਗੜ੍ਹ ਸਾਹਿਬ, ਹੁਣ ਮੋਹਾਲੀ ਆਪਾਂ ਗਰੋਸਰੀ ਸਟੋਰ ਦੀ 8 ਤਰੀਕ ਨੂੰ ਓਪਨਿੰਗ ਕਰਨੀ ਹੈ। ਸੰਗਤ ਦਾ ਬਹੁਤ ਜ਼ਿਆਦਾ ਰਿਸਪੌਂਸ ਮਿਲਿਆ ਤੇ ਸੰਗਤ ਵੱਲੋਂ ਡਿਮਾਂਡ ਵੀ ਆਈ, ਜਿਵੇਂ ਗਰੋਸਰੀ ਸਟੋਰ ਖੋਲ੍ਹ ਰਹੇ ਹੋ ਐਵੇਂ ਦੂਜੀਆਂ ਦੁਕਾਨਾਂ ਵੱਲ ਨੂੰ ਵੀ ਤੁਸੀਂ ਪਹਿਲ ਕਰੋ, ਜਿਵੇਂ ਮੈਡੀਕਲ ਹੈ, ਫਰਨੀਚਰ ਹੈ, ਹੈਂਡਲੂਮ ਹੈ, ਇਲੈਕਟ੍ਰੋਨਿਕ ਹੈ। ਇਸੇ ਲੜੀ ਤਹਿਤ ਅਸੀਂ ਅੱਜ ਰਾਜਪੁਰੇ ਦੇ ਵਿੱਚ, ਜਿੱਥੇ ਗੁਰੂ ਨਾਨਕ ਦੀ ਹੱਟੀ ਗਰੋਸਰੀ ਸਟੋਰ ਅਮਰਜੀਤ ਪੈਲਸ ਵਿੱਚ ਹੈ, ਉਹਦੇ ਨਾਲ ਦੀ ਹੀ ਬਿਲਡਿੰਗ ਦੇ ਵਿੱਚ ਆਪਾਂ ਨੇ ਗੁਰੂ ਨਾਨਕ ਦੀ ਹੱਟੀ ਗੁਰੂ ਕਿਰਪਾ ਹੈਂਡਲੂਮ ਦੀ ਅੱਜ ਸ਼ੁਰੂਆਤ ਕੀਤੀ ਹੈ।
ਕਿਵੇਂ ਦਾ ਹੁੰਗਾਰਾ ਮਿਲਿਆ ਤੁਹਾਨੂੰ ਸਰ?
ਅੱਜ ਸਾਨੂੰ ਬਹੁਤ ਵੱਡਾ, ਹਾਲਾਂਕਿ ਸਾਡਾ ਅੱਜ ਪਹਿਲਾ ਦਿਨ ਹੈ, ਫਿਰ ਵੀ ਵੱਡੀ ਗਿਣਤੀ ਦੇ ਵਿੱਚ ਕਸਟਮਰ ਸਾਡੇ ਕੋਲ ਆ ਰਿਹਾ, ਕਿਉਂਕਿ ਜਿੰਨਾ ਕਸਟਮਰ ਉਧਰ ਗੁਰੂ ਨਾਨਕ ਦੀ ਹੱਟੀ ਗਰੋਸਰੀ ਸਟੋਰ ਤੇ ਆਉਂਦਾ, ਜਦੋਂ ਵੇਖਦਾ ਵੀ ਨਵੀਂ ਦੁਕਾਨ ਖੁੱਲ੍ਹੀ ਹੈ, ਤੇ ਉਹ ਇੱਥੋਂ ਆ ਕੇ ਵੀ ਜਦੋਂ ਉਹਨੂੰ ਪਤਾ ਲੱਗਦਾ ਇੱਥੇ ਆ ਕੇ ਵੀ ਇੱਥੇ ਹੈਂਡਲੂਮ ਦੀਆਂ ਚੀਜ਼ਾਂ ਜਿਹੜੀਆਂ ਨੇ, ਘਰਾਂ ਦੀਆਂ ਚੀਜ਼ਾਂ ਨੇ, ਉਹ ਸਸਤੀਆਂ ਮਿਲਦੀਆਂ ਨੇ, ਤੇ ਉਹ ਫਿਰ ਇੱਥੇ ਆ ਕੇ ਪਰਚੇਜ਼ ਕਰਦਾ।
ਕਿੰਨਾ ਕੁ ਰੇਟਾਂ ਦਾ ਫਰਕ ਹੈਗਾ ਆਪਾਂ ਨੂੰ ਲੱਗਦਾ ਮਾਰਕੀਟ ਨਾਲੋਂ?
ਜਗਨੰਦਨ ਜੀ, ਮਾਰਕੀਟ ਨਾਲੋਂ ਰੇਟਾਂ ਦਾ ਬਹੁਤ ਵੱਡਾ ਫਰਕ ਹੈ। ਜਿਵੇਂ ਮੰਨ ਲਓ ਇਹ ਕੰਬਲ ਹੈ, ਹੈ ਨਾ ਜੀ, ਇਹ ਹੈ ਸਿੰਗਲ ਬੈੱਡ ਦਾ ਕੰਬਲ ਹੈ, ਮੋਟਾ ਕੰਬਲ ਹੈ, ਤੇ ਇਹ ਕੰਬਲ ਮਾਰਕੀਟ ਦੇ ਵਿੱਚ ਮੰਨ ਲਓ ਜੇ 800 ਤੋਂ 1000 ਰੁਪਏ ਦਾ ਵਿਕ ਰਿਹਾ, ਆਪਾਂ ਇਹ 450 ਤੋਂ 500 ਰੁਪਏ ਦਾ ਦੇ ਰਹੇ ਹਾਂ।
ਹਾਂਜੀ ਹਾਂਜੀ
ਠੀਕ ਹੈ ਜੀ।
ਜੀ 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 ਜੀ।
ਇਸੇ ਤਰੀਕੇ ਨਾਲ ਬਹੁਤ ਸਾਰੀਆਂ ਬੈੱਡ ਸ਼ੀਟਸ ਨੇ ਜਿਹੜੀਆਂ ਮਾਰਕੀਟ ਦੇ ਵਿੱਚ ਜਿਹੜੀਆਂ ਬੈੱਡ ਸ਼ੀਟਸ 1500, 1800, 2000 ਦੀ ਰੇਂਜ ਵਿੱਚ ਵਿਕਦੀਆਂ ਨੇ, ਉਹ ਬੈੱਡ ਸ਼ੀਟਸ ਆਪਣੇ ਕੋਲ 1000 ਰੁਪਏ ਦੇ ਵਿੱਚ ਅਵੇਲੇਬਲ ਨੇ। ਜਿਹੜੀਆਂ ਬੈੱਡ ਸ਼ੀਟਸ ਆਪਾਂ ਡੇਲੀ ਨਿੱਤ ਪ੍ਰਤੀ ਵਰਤਦੇ ਹਾਂ, ਉਹ ਆਪਣੇ ਕੋਲ ਜਿਹੜੀ 400 ਤੋਂ 500, 550, 600 ਦੀ ਰੇਂਜ ਵਿੱਚ ਮਾਰਕੀਟ ਦੇ ਵਿੱਚ ਵਿਕਦਾ, ਉਹ ਮਾਲ ਆਪਾਂ ਇੱਥੇ 300, 325 ਦੀ ਰੇਂਜ ਵਿੱਚ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਕੀਤੀ ਹੋਈ ਹੈ। ਇਹਦੇ ਵਿੱਚ ਆਪਣੇ ਕੋਲ ਅਜਿਹਾ ਵੀ ਇੱਕ ਕੰਬਲ ਹੈ ਸਿੰਗਲ ਬੈੱਡ ਦਾ, ਜਿਹੜਾ ਕੰਬਲ ਸਿਰਫ 80 ਰੁਪਏ ਦੇ ਵਿੱਚ ਆਪਾਂ ਲੋਕਾਂ ਦੀ ਸੇਵਾ ਵਿੱਚ ਲਾਇਆ ਹੋਇਆ। ਲੇਡੀਜ਼ ਸਟੋਲ ਆਪਾਂ ਨੇ 110 ਰੁਪਏ ਦੀ ਸੇਲ ਵਿੱਚ ਲਾਇਆ ਹੋਇਆ। ਹੋਰ ਵੀ ਕੰਬਲ ਦੀ ਵੈਰਾਈਟੀ ਦੇ ਵਿੱਚ ਆਪਾਂ 1000 ਰੁਪਏ ਦੇ ਵਿੱਚ ਵਧੀਆ ਡਬਲ ਬੈੱਡ ਦਾ ਕੰਬਲ ਆਪਾਂ ਲੋਕਾਂ ਦੀ ਸੇਵਾ ਦੇ ਵਿੱਚ ਆਪਾਂ ਰੱਖਿਆ ਹੋਇਆ। ਇਸ ਤੋਂ ਬਾਅਦ ਆਪਣੇ ਕੋਲ ਫਰਨੀਚਰ ਦੀਆਂ ਵੀ ਕੁਝ ਆਈਟਮਾਂ ਨੇ, ਜਿਵੇਂ ਕੁਰਸੀਆਂ ਹੋ ਗਏ, ਮੇਜ਼ ਹੋ ਗਏ, ਟੇਬਲ ਹੋ ਗਏ, ਇਹ ਚੀਜ਼ਾਂ ਵੀ ਆਪਾਂ ਇੱਥੇ ਰੱਖੀਆਂ ਹੋਈਆਂ ਨੇ।
ਜਿਵੇਂ ਤੁਸੀਂ ਲੋਕਾਂ ਦੀ ਸੇਵਾ ਵਿੱਚ ਲੱਗੇ ਹੋਏ ਹੋ ਵੀ ਹਾਂ ਰੇਟ ਟੂ ਰੇਟ ਜਾਂ ਰੇਟ ਤੋਂ ਘੱਟ ਵੀ ਆਪਾਂ ਤੁਸੀਂ ਸਮਾਨ ਦੇ ਰਹੇ ਹੋ, ਤਾਂ ਇਹਦੀ ਫਿਰ ਆਪਾਂ ਖਾਨਾ ਪੂਰਤੀ ਤੁਹਾਡੇ ਕੋਲ ਹੋ ਜਾਂਦੀ ਹੈ ਸਰ? ਇਹਦੇ ਬਾਰੇ ਕੀ ਕਹਿਣਾ ਚਾਹੁੰਦੇ, ਜਿਵੇਂ ਲੋਕ ਸਵਾਲ ਕਰਦੇ ਨੇ?
ਅਸੀਂ ਜਗਨੰਦਨ ਜੀ ਉਨਾ ਕੁ ਰੇਟ ਰੱਖਿਆ ਵੀ ਜਿਹੜੀ ਦੁਕਾਨ ਦਾ ਕਿਰਾਇਆ ਜਾਂ ਜੇ ਇੱਕ ਬੰਦਾ ਕੰਮ ਕਰਦਾ ਤੇ ਉਹਦੀ ਤਨਖਾਹ ਉਹ ਕਵਰ ਅਪ ਹੋ ਸਕੇ, ਕਿਉਂਕਿ ਬਾਜ਼ਾਰ ਦੇ ਵਿੱਚ 20%, 30%, 40% ਤੇ ਵੀ ਕੰਮ ਕੀਤਾ ਜਾਂਦਾ, ਕਿਸੇ ਚੀਜ਼ ਦਾ ਵਪਾਰ ਕੀਤਾ ਜਾਂਦਾ ਹੈ। ਅਸੀਂ ਤੋਂ ਮਤਲਬ ਕਿ 2, 4 ਤੋਂ 5% ਤੇ ਕੰਮ ਕਰ ਰਹੇ ਹਾਂ, ਤਾਂ ਕਿ ਜਿਹੜੇ ਇਹ ਖਰਚੇ ਨੇ ਇਹਨਾਂ ਨੂੰ ਮੈਨੇਜ ਕੀਤਾ ਜਾ ਸਕੇ ਤੇ ਸਸਤੇ ਤੋਂ ਸਸਤਾ ਆਪਾਂ ਸੰਗਤ ਨੂੰ ਪ੍ਰੋਵਾਈਡ ਕਰਵਾ ਸਕੀਏ।
ਧੰਨਵਾਦ ਜੀ। ਇਹ ਸੀਗੇ ਆਪਣਾ, ਜਿਵੇਂ ਆਪਾਂ ਗੱਲ ਕਰਦੇ ਹਾਂ ਗੁਰੂ ਨਾਨਕ ਦੀ ਹੱਟੀ ਜਾਂ ਗੁਰੂ ਨਾਨਕ ਦੀ ਹੱਟੀ ਦੇ ਗੁਰੂ ਕਿਰਪਾ ਜਿਹੜਾ ਇਹ ਹੈਂਡਲੂਮ ਖੁੱਲਿਆ, ਉਹਦੇ ਚੱਲਦੇ ਹੋਏ ਹੁਣ ਆਪਾਂ ਇਹਨਾਂ ਦੇ ਜਿਹੜੇ ਨਾਲ ਹੀ ਆਪਣਾ ਹਮੇਸ਼ਾ ਰਹਿੰਦੇ ਨੇ ਸਿੰਘ ਸਾਹਿਬ ਆਪਣੇ ਜਸਵਿੰਦਰ ਜੀ, ਜਸਵਿੰਦਰ ਜੀ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਰ, ਅੱਜ ਤੁਸੀਂ ਜਿਵੇਂ ਗੁਰੂ ਨਾਨਕ ਦੀ ਹੱਟੀ ਨੂੰ ਏਡਾ ਵੱਡਾ ਹੁੰਗਾਰਾ ਮਿਲਿਆ, ਉਹਦੇ ਚੱਲਦੇ ਹੋਏ ਗੁਰੂ ਨਾਨਕ ਦੀ ਹੱਟੀ ਆਪਣਾ ਗੁਰੂ ਕਿਰਪਾ ਹੈਂਡਲੂਮ ਖੋਲ੍ਹਿਆ, ਉਹਦੇ ਬਾਰੇ ਵੀ ਜਾਣਕਾਰੀ ਦਿਓ ਔਰ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਸਰ, ਉਹਦੇ ਬਾਰੇ ਵੀ ਸਰ।
ਦੇਖੋ ਜੀ, ਕਰੋਨਾ ਵਾਇਰਸ ਦੇ ਚੱਲਦਿਆਂ ਪਹਿਲਾਂ ਅਸੀਂ ਗੁਰੂ ਨਾਨਕ ਜਿਹੜਾ ਗਰੋਸਰੀ ਸਟੋਰ ਖੋਲ੍ਹਿਆ ਸੀਗਾ, ਉਹਦੇ ਖੋਲ੍ਹਣ ਦਾ ਇੱਕੋ ਮਕਸਦ ਸੀਗਾ ਕਿ ਬਾਜ਼ਾਰ ਦੇ ਵਿੱਚ ਉਹਨਾਂ ਦਿਨਾਂ ਦੇ ਦੌਰਾਨ ਜਿਹੜੇ ਵੱਡੇ ਵੱਡੇ ਵਪਾਰੀ ਜਾਂ ਦੁਕਾਨਦਾਰ ਸੀ, ਉਹ MRP ਤੋਂ ਵੀ ਵਧਾ ਕੇ ਚੀਜ਼ਾਂ ਵੇਚ ਰਹੇ ਸੀ 10%। ਤੇ ਅਸੀਂ ਇੱਕ ਚੀਜ਼ ਮਹਿਸੂਸ ਕੀਤੀ ਕਿ ਪੰਜਾਬ ਦੇ ਵਿੱਚ ਜਦੋਂ ਵੀ ਵਿਪਤਾ ਆਈ ਹੈ, ਪੰਜਾਬੀਆਂ ਨੇ, ਸਿੱਖਾਂ ਨੇ ਮੂਹਰੇ ਹੋ ਕੇ ਉਹਨਾਂ ਦੀ ਮਦਦ ਕੀਤੀ ਹੈ, ਨਾ ਕਿ ਲੁੱਟ ਖਸੁੱਟ ਕੀਤੀ ਹੈ। ਅਸੀਂ ਕਿਹਾ ਵੀ ਇਹ ਤਾਂ ਪੁੱਠਾ ਕੰਮ ਹੋ ਗਿਆ, ਇਹ ਤਾਂ ਉੱਤਰਾਖੰਡ ਵਾਲਾ ਕੰਮ ਹੋ ਗਿਆ। ਜਿਵੇਂ ਉੱਥੇ ਭੁਚਾਲ ਜਾਂ ਹੜ੍ਹ ਆਇਆ, ਉੱਥੋਂ ਦੇ ਲੋਕਾਂ ਨੇ ਲੋਕਾਂ ਦੀ ਮਦਦ ਕਰਨ ਦੀ ਬਜਾਏ ਉਹਨਾਂ ਜੇ ਕਿਸੇ ਨੇ ਬੱਚੇ, ਮਾਂ ਨੇ ਆਪਣੇ ਬੱਚੇ ਨੂੰ ਦੁੱਧ ਪਿਆਉਣਾ ਸੀ ਤੇ ਪਹਿਲਾਂ ਉਹ ਤੋਂ ਵਾਲੀਆਂ ਮੰਗੀ ਗਈਆਂ, ਠੀਕ ਹੈ। ਇਸੇ ਤਰੀਕੇ ਨਾਲ ਪੈਸੇ ਕੱਢੇ ਗਏ, ਖੋਹੇ ਗਏ। ਸਾਨੂੰ ਇਹ ਲੱਗਿਆ ਕਿ ਸਾਡੀ ਜਿਹੜੀ ਦਿੱਖ ਹੈ ਪੰਜਾਬੀਆਂ ਦੀ, ਸਿੱਖਾਂ ਦੀ, ਉੱਦਾਂ ਦੀ ਨਾ ਬਣ ਜਾਵੇ ਕਿਤੇ। ਇਸੇ ਗੱਲ ਨੂੰ ਮੁੱਖ ਰੱਖਦੇ ਹਾਂ ਅਸੀਂ ਇਹ ਗਰੋਸਰੀ ਸਟੋਰ ਦੀ ਸ਼ੁਰੂਆਤ ਕੀਤੀ ਹੈ। ਪਹਿਲਾਂ ਗੁਰੂ ਨਾਨਕ ਦੀ ਹੱਟੀ ਦੇ ਨਾਂ ਦੇ ਉੱਤੇ ਪਹਿਲਾਂ ਗਰੋਸਰੀ ਸਟੋਰ ਖੋਲ੍ਹਿਆ ਗਿਆ। ਉਸ ਤੋਂ ਬਾਅਦ ਜਿਵੇਂ ਜਿਵੇਂ ਸੰਗਤ ਦੀ ਡਿਮਾਂਡ ਵੱਧਦੀ ਗਈ ਹੈ, ਅਸੀਂ ਬਨੂੜ ਖੋਲ੍ਹਿਆ, ਘਨੌਰ ਖੋਲ੍ਹਿਆ, ਫਤਿਹਗੜ੍ਹ ਸਾਹਿਬ ਖੋਲ੍ਹਿਆ, ਹੁਣ ਜਲਦੀ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਵਿਖੇ ਖੋਲ੍ਹਣ ਜਾ ਰਹੇ ਹਾਂ। ਤੇ ਸੰਗਤ ਦੀ ਡਿਮਾਂਡ ਇਸੇ ਤਰੀਕੇ ਦੇ ਨਾਲ ਹੋਰ ਵਸਤੂਆਂ ਦੀ ਵੀ ਸੀਗੀ ਸਾਡੇ ਲਈ, ਸਾਡੇ ਕੋਲੇ ਕਿ ਮੈਡੀਕਲ ਸਟੋਰ ਖੋਲ੍ਹਿਆ ਜਾਵੇ, ਉਸ ਤੋਂ ਇਲਾਵਾ ਹੈਂਡਲੂਮ, ਫਰਨੀਚਰ ਵੀ, ਹੋਰ ਵੀ ਚੀਜ਼ਾਂ ਖੋਲ੍ਹੀਆਂ ਜਾਣ, ਜਿਹਦੇ ਨਾਲ ਲੋਕਾਂ ਨੂੰ ਸਸਤੇ ਤੋਂ ਸਸਤਾ ਸਮਾਨ ਹੈ ਤੁਸੀਂ ਮੁਹੱਈਆ ਕਰਾ ਸਕੋ। ਸੋ ਅਸੀਂ ਇੱਕ ਵੱਖਰੀ ਦੁਕਾਨ ਦੀ ਅੱਜ ਸ਼ੁਰੂਆਤ ਕਰ ਰਹੇ ਹਾਂ ਹੈਂਡਲੂਮ ਸਟੋਰ ਦੀ। ਸੰਗਤ ਨੂੰ ਅਪੀਲ ਕਰਾਂਗੇ, ਤੁਸੀਂ ਇੱਕ ਵਾਰੀ ਆਓ ਇੱਥੇ, ਪਰਚੇਜ਼ਿੰਗ ਕਰੋ। ਪਰਚੇਜ਼ਿੰਗ ਕਰਕੇ ਪਤਾ ਲੱਗੂਗਾ ਕਿ ਵਾਕਈ ਅਸੀਂ ਸੱਚ ਬੋਲ ਰਹੇ ਹਾਂ ਜਾਂ ਝੂਠ ਬੋਲ ਰਹੇ ਹਾਂ, ਕਿ ਸਮਾਨ ਸਸਤਾ ਹੈ ਜਾਂ ਨਹੀਂ ਹੈ। ਤੁਸੀਂ ਇੱਕ ਵਾਰੀ ਜ਼ਰੂਰ ਆ ਕੇ ਇੱਥੇ ਪਰਚੇਜ਼ਿੰਗ ਕਰੋ।
ਧੰਨਵਾਦ ਜੀ। ਇਹ ਸੀਗੇ ਜਸਵਿੰਦਰ ਜੀ, ਜਿਨ੍ਹਾਂ ਨੇ ਦੱਸਿਆ ਕਿ ਸਾਡੇ ਵੱਲੋਂ ਪਹਿਲਾਂ ਗੁਰੂ ਨਾਨਕ ਦੀ ਹੱਟੀ ਦਾ ਆਪਣਾ ਉਹ ਓਪਨਿੰਗ ਕੀਤੀ ਗਈ ਸੀ ਤੇ ਹੁਣ ਗੁਰੂ ਨਾਨਕ ਦੀ ਹੱਟੀ ਆਪਣਾ ਗੁਰੂ ਕਿਰਪਾ ਹੈਂਡਲੂਮ ਉਹ ਕੀਤਾ ਗਿਆ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹਨਾਂ ਵੱਲੋਂ ਇਹ ਜਿਹੜਾ ਕੀਤਾ ਇਹ ਉਪਰਾਲਾ ਕੀਤਾ ਗਿਆ, ਇਹ ਸਸਤੇ ਰੇਟਾਂ 'ਚ ਹੈਂਡਲੂਮ ਦਾ ਸਾਰਾ ਸਮਾਨ ਮਿਲ ਰਿਹਾ। ਤਾਂ ਮੈਂ ਤਾਂ ਆਪਣੇ ਚੈਨਲ ਰਾਹੀਂ ਇਹੀ ਅਪੀਲ ਕਰੂੰਗਾ ਵੀ ਇੱਕ ਵਾਰੀ ਰਾਜਪੁਰਾ ਨਿਵਾਸੀ ਜਾਂ ਹੋਰ ਜਿਹੜਾ ਵੀ ਮੇਰਾ ਇਹ ਲਾਈਵ ਦਰਸ਼ਕ ਮੇਰਾ ਦੇਖ ਰਿਹਾ, ਇੱਕ ਵਾਰੀ ਉਰੇ ਆ ਕੇ ਜ਼ਰੂਰ ਵਿਜ਼ਿਟ ਕਰੇ ਔਰ ਰੇਟਾਂ ਦਾ ਔਰ ਕੁਆਲਿਟੀ ਦਾ ਫਰਕ ਜ਼ਮੀਨ ਆਸਮਾਨ ਦਾ। ਇੱਕ ਵਾਰੀ ਫਿਰ ਆਪਾਂ ਗੱਲ ਕਰਦੇ ਹਾਂ ਨਾ, ਕੁਝ ਕਹਿਣਾ ਚਾਹੁੰਦੇ ਨੇ ਜਸਵਿੰਦਰ ਜੀ?
ਦੇਖੋ ਜੀ, ਜਿਵੇਂ ਤੁਹਾਡਾ ਪਹਿਲਾਂ ਵੀ ਕੁਐਸਚਨ ਸੀਗਾ ਕਿ ਤੁਹਾਡਾ ਅਗਲਾ ਏਜੰਡਾ ਕੀ ਹੈ ਇਹਦੇ ਬਾਰੇ। ਦੇਖੋ ਜੀ, ਸਾਡਾ ਕਲੀਅਰ ਏਜੰਡਾ ਇਹੀ ਹੈ, ਜੋ ਕੰਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲੀਡਰ ਨਹੀਂ ਕਰ ਸਕੇ, ਉਹ ਅਸੀਂ ਕਰਨਾ ਚਾਹੁੰਦੇ ਹਾਂ ਫਰਜ਼। ਤੇ ਇਹਦੇ ਵਿੱਚ ਅਸੀਂ ਕਰ ਰਹੇ ਹਾਂ ਕਿ ਸਿੱਖ ਨੌਜਵਾਨਾਂ ਨੂੰ ਵੱਧ ਤੋਂ ਵੱਧ ਰੁਜ਼ਗਾਰ ਦੇ ਰਹੇ ਹਾਂ ਤੇ ਆਮ ਲੋਕਾਂ ਦਾ ਕੋਈ ਵੀ ਧਰਮ ਦਾ ਰੰਗ ਭੇਦ ਭਿੰਨ ਕੋਈ ਨਹੀਂ, ਇੱਥੇ ਕੋਈ ਵੀ ਬੰਦਾ ਆ ਕੇ ਪਰਚੇਜ਼ਿੰਗ ਕਰ ਸਕਦਾ। ਤੇ ਨਾਲ ਦੀ ਨਾਲ ਇੱਥੇ ਅਸੀਂ ਖਾਲਸਾ ਇੰਡਸਟਰੀ ਸ਼ੁਰੂ ਕਰਨਾ ਚਾਹੁੰਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ, ਕਿ ਮਸਾਲੇ ਵੀ ਸਾਡੇ ਪੰਜਾਬ ਦੇ ਲੋਕ ਬਣਾਉਣ, ਉਹ ਪੀਸ ਕੇ ਦੇਣ, ਅਸੀਂ ਸਾਰੇ ਸਟੋਰਾਂ ਦੇ ਆਪ ਸਪਲਾਈ ਕਰੀਏ। ਅੱਜ ਕਿਸਾਨਾਂ ਨੂੰ ਮਾਰ ਪੈ ਰਹੀ ਹੈ, ਕਿਸਾਨ ਖੁਦਕੁਸ਼ੀਆਂ ਕਰ ਰਹੇ ਨੇ, ਉਹਨਾਂ ਦੀ ਅਸੀਂ ਮਦਦ ਕਰ ਸਕੀਏ। ਉਹਨਾਂ ਨੂੰ ਅਸੀਂ ਪਿੰਡਾਂ 'ਚ ਕਹੀਏ ਕਿ ਸਾਨੂੰ 50 ਕੁਇੰਟਲ ਦੇਸੀ ਘਿਓ ਦਿਓ, ਅਸੀਂ ਉਹਨੂੰ ਖੁਦ ਪੈਕ ਕਰਕੇ ਉਹ ਕਿਸਾਨਾਂ ਦੇ ਨਾਂ ਦੇ ਉੱਤੇ ਉਹਨੂੰ ਵੇਚੀਏ ਸਾਰਾ ਸਟੋਰਾਂ ਦੇ ਉੱਤੇ। ਫਿਊਚਰ ਦੇ ਵਿੱਚ ਗਰੀਬ ਜਿਹੜੇ ਪਰਿਵਾਰਾਂ 'ਚ ਬੈਠੇ ਗੁਰਸਿੱਖ ਨੇ, ਉਹਨਾਂ ਨੂੰ ਕਹੀਏ ਕਿ ਫਰਨੀਚਰ ਸਾਨੂੰ ਤਿਆਰ ਕਰਕੇ ਦਿਓ, ਜਿਹੜੀ ਵੀ ਮਤਲਬ ਆਪਣੇ ਹੱਥ ਨਾਲ ਤਿਆਰ ਕਰਕੇ, ਤਾਂ ਕਿ ਪਿੰਡਾਂ 'ਚ ਵਸਦੇ ਲੋਕਾਂ ਦੀ ਵੱਧ ਤੋਂ ਵੱਧ ਅਸੀਂ ਮਦਦ ਕਰ ਸਕੀਏ। ਜਿਹੜੇ ਕੇਂਦਰ ਵਾਲੇ ਨੇ, ਦਿੱਲੀ 'ਚ ਵੱਡੀ ਵੱਡੀ ਏਜੰਸੀਆਂ ਬੈਠੀਆਂ ਨੇ, ਫੈਕਟਰੀਆਂ ਬੈਠੀਆਂ ਨੇ, ਉਹਨਾਂ ਦੇ ਮੁਕਾਬਲੇ ਦੇ ਵਿੱਚ ਇੱਕ ਖਾਲਸਾ ਇੰਡਸਟਰੀ ਖੜੀ ਕਰੀਏ।
ਧੰਨਵਾਦ ਜੀ। ਜਿਵੇਂ ਤੁਸੀਂ ਇਹਨਾਂ ਦੇ ਜਸਵਿੰਦਰ ਜੀ ਦੇ ਵਿਚਾਰ ਸੁਣੇ ਔਰ ਵਿਚਾਰ ਸੁਣ ਕੇ ਚੰਗਾ ਲੱਗਿਆ ਵੀ ਇਹ ਆਪਣਾ ਜਿਵੇਂ ਪੇਂਡੂ ਆਪਣਾ ਸੱਭਿਆਚਾਰ ਜਾਂ ਕਿਸਾਨੀ ਸੱਭਿਆਚਾਰ ਜਾਂ ਆਪਣਾ ਪੰਜਾਬ ਦਾ ਜਿਹੜਾ ਸੱਭਿਆਚਾਰ ਹੈ ਵੀ ਆਪਾਂ ਉਸੇ ਨੂੰ ਹਮੇਸ਼ਾ ਯਾਦ ਰੱਖੀਏ। ਜਿਵੇਂ ਖਾਣਾ ਪੀਣਾ ਪੰਜਾਬ ਦਾ, ਉਸੇ ਨੂੰ ਆਪਾਂ ਉਹ ਕਰੀਏ ਵੀ ਜਿਹੜਾ ਬਾਹਰ ਦੀਆਂ ਕੰਪਨੀਆਂ ਨੇ ਜਾਂ ਇੰਡਸਟਰੀਜ਼ ਹੈ, ਆਪਾਂ ਉਸ ਨੂੰ ਛੱਡ ਕੇ ਆਪਣੇ ਪੰਜਾਬ ਦਾ ਹੀ ਉਹ ਕਰੀਏ। ਆਪਾਂ ਇੱਕ ਝਲਕ ਤੁਹਾਨੂੰ ਗੁਰੂ ਨਾਨਕ ਦੀ ਹੱਟੀ ਦੀ ਉਹ ਵੀ ਦਿਖਾਉਂਦੇ ਆ, ਜਿੱਥੇ ਪੁਰਾਣੀ ਦੁਕਾਨ ਚੋਂ ਜਿਹੜੀ ਉਹਨਾਂ ਨੇ ਨਵੀਂ ਦੁਕਾਨ ਵਿੱਚ ਉਹਨੂੰ ਸ਼ਿਫਟ ਕੀਤਾ ਸਾਰਾ ਸਮਾਨ ਨੂੰ। ਆਪਾਂ ਉਹਦੀ ਵੀ ਇੱਕ ਝਲਕ ਦਿਖਾਉਂਦੇ ਹਾਂ ਤੁਹਾਨੂੰ। ਤੁਸੀਂ ਦੇਖੋ, ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ ਪੰਜਾਬ ਜ਼ੂਮ ਦੀਆਂ। ਇਹ ਜਿਹੜਾ ਰਾਜਪੁਰਾ ਸਰਹੰਦ ਬਾਈਪਾਸ ਹੈ, ਆਪਣਾ ਰੋਂਗ ਸਾਈਡ ਹੈ ਜਿਹੜੀ ਇਹ ਆਪਣਾ ਗੱਲ ਕਰਦੇ ਜਿੱਥੇ ਅਮਰਜੀਤ ਪੈਲੇਸ ਹੈ, ਇਹ ਅਮਰਜੀਤ ਪੈਲੇਸ ਉਹਦੇ ਵਿੱਚ ਹੀ ਇਹ ਖੋਲ੍ਹਿਆ ਗਿਆ। ਇਹ ਜਿਹੜਾ ਨਲਾਸ ਰੋਡ ਸਾਈਡ ਹੈ, ਤੁਸੀਂ ਦੇਖ ਸਕਦੇ ਹੋ ਜਿਹੜਾ ਗੁਰੂ ਨਾਨਕ ਦੀ ਹੱਟੀ ਪਹਿਲਾਂ ਸ਼ੁਰੂਆਤ ਕੀਤੀ ਸੀ, ਜਿੱਥੇ ਅੱਜ ਗੁਰੂ ਨਾਨਕ ਦੀ ਹੱਟੀ ਹੈਂਡਲੂਮ, ਗੁਰੂ ਕਿਰਪਾ ਹੈਂਡਲੂਮ ਖੋਲ੍ਹਿਆ ਗਿਆ। ਉਸ ਤੋਂ ਬਾਅਦ ਤਰੱਕੀ ਕਰਦੇ ਕਰਦੇ ਆਹ ਜਿਵੇਂ ਇਹਨਾਂ ਦਾ ਰੱਬ ਨੇ ਹੱਥ ਫੜਿਆ ਹੋਇਆ, ਅੱਗੇ ਚੱਲਦੇ ਚੱਲਦੇ ਇਹਨਾਂ ਨੇ ਜਿਹੜਾ ਪੈਲੇਸ ਸੀਗਾ, ਪੈਲੇਸ ਵਿੱਚ ਗੁਰੂ ਨਾਨਕ ਦੀ ਹੱਟੀ ਦਾ ਜੋ ਟੋਟਲੀ ਸਮਾਨ ਸੀਗਾ ਉੱਧਰ ਸ਼ਿਫਟ ਕਰ ਦਿੱਤਾ ਤੇ ਉੱਥੇ ਅੱਜ ਗੁਰੂ ਕਿਰਪਾ ਹੈਂਡਲੂਮ ਦੀ ਸ਼ੁਰੂਆਤ ਕੀਤੀ ਹੈ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ।
ਚਲੋ ਅੱਗੇ ਆਓ, ਹੌਲੀ ਹੌਲੀ।
ਹਾਂ, ਤੋਂ ਅੱਗੇ ਆ।
ਕੁਛ ਵੀ ਲੱਗ ਕੁਐਸਚਨ ਲੱਗਾ।
ਸਾਬਣ ਸਰਫ ਨਾਲ ਫਰੀ ਹੈ ਜੀ।
ਜਿੱਥੇ ਤੁਸੀਂ ਵੇਖ ਰਹੇ ਹੋ ਕਸਟਮਰ ਦੀਆਂ ਲਾਈਨਾਂ ਵੀ ਲੱਗੀਆਂ ਹੋਈਆਂ ਨੇ ਤੇ ਇੱਕ ਸਭ ਤੋਂ ਅਹਿਮ ਇਹ ਦੇਖੋ, ਜਿੱਥੇ 24 ਘੰਟੇ ਆਪਾਂ ਗੱਲ ਕਰਦੇ ਹਾਂ ਉਰੇ ਗੁਰਬਾਣੀ ਦਾ ਹੀ ਸਿਮਰਨ ਕੀਤਾ ਜਾਂਦਾ, ਜਾਂ ਜਿਵੇਂ ਵੀ ਆਪਾਂ ਗੱਲ ਕਰਦੇ ਹਾਂ ਵੀ ਸਿੱਖ ਜਿਹੜਾ ਹੈਗਾ, ਸਿੱਖ ਧਰਮ ਦੀ ਪੂਰੀ ਇਸ ਟਾਈਮ ਉਰੇ ਚਰਚਾ ਹੈ। ਔਰ ਜਿਹੜੇ ਸਾਰੇ ਸਮਾਨ ਆਪਾਂ ਗੱਲ ਕਰਦੇ ਹਾਂ, ਇਹਦੇ ਰੋਜ਼ ਵਰਤੋਂ ਵਾਲਾ ਵੀ ਸਮਾਨ ਹੈ ਜਿਹੜਾ ਲਿਆ ਜਾ ਰਿਹਾ ਔਰ ਸਸਤੇ ਰੇਟਾਂ 'ਤੇ ਲਿਆ ਜਾ ਰਿਹਾ।
ਮਾੜਾ ਪੁੱਛੋ ਕਸਟਮਰਾਂ ਨੂੰ, ਪੁੱਛ ਲਓ।
ਹਾਂਜੀ, ਹਾਂ, ਨਾਲ ਆਏ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਸਰ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਜੀ। ਪ੍ਰਵਿੰਦਰ।
ਪਰਮਿੰਦਰ ਜੀ, ਤੁਸੀਂ ਉਰੇ ਆਏ ਹੋ, ਗੁਰੂ ਨਾਨਕ ਦੀ ਹੱਟੀ 'ਤੇ ਆਏ ਹੋ, ਮਤਲਬ ਤੁਹਾਨੂੰ ਕਿਵੇਂ ਦਾ ਲੱਗ ਰਿਹਾ, ਰੇਟਾਂ 'ਚ ਫਰਕ, ਕੁਆਲਿਟੀ 'ਚ ਕਿਵੇਂ, ਕੀ ਕਹਿਣਾ ਚਾਹੁੰਦੇ ਹੋ ਸਰ?
ਹਾਂਜੀ ਹਾਂਜੀ। ਨਹੀਂ, ਠੀਕ ਹੈ ਜੀ, ਰੇਟਾਂ ਦਾ ਫਰਕ ਹੈ, ਬਾਹਰ ਇੰਨੀ ਮਹਿੰਗਾਈ ਹੈ, ਉਰੇ ਮਤਲਬ ਕੁਛ ਰਾਹਤ ਮਿਲਦੀ ਹੈ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਤੁਸੀਂ?
ਵੀ ਆਓ ਉਰੇ ਦੇਖੋ ਜੀ, ਕੁਛ ਨਵੀਂ ਚੀਜ਼ ਖੁੱਲ੍ਹੀ ਹੈ, ਮਤਲਬ ਬਾਹਰ ਉਰੇ ਇੰਨੀ ਭੀੜ ਭੜੱਕਾ ਵੀ ਨਹੀਂ ਹੈਗਾ, ਬਾਜ਼ਾਰਾਂ 'ਚ ਇੰਨੀ ਭੀੜ ਹੈ ਅਤੇ ਲੁੱਟ ਬਾਹਰ ਜ਼ਿਆਦਾ ਹੈ, ਉਰੇ ਠੀਕ ਹੈ।
ਰੇਟਾਂ 'ਚ ਫਰਕ ਲੱਗਿਆ ਤੁਹਾਨੂੰ, ਕੁਆਲਿਟੀ 'ਚ ਵੀ?
ਰੇਟਾਂ 'ਚ ਫਰਕ ਹੈਗਾ, ਕਾਫੀ ਫਰਕ ਹੈ, ਛੂਟ 10-10 ਰੁਪਏ ਜੇ ਕਿਸੇ 'ਚ 20 ਦੀ ਹੈ, 30 'ਚ ਵੀ ਹੈਗੀ ਹੈ, ਜਿਹੜੇ ਜ਼ਿਆਦਾ ਉਹਨਾਂ 'ਚ 50-100 ਦੀ ਵੀ ਹੈਗੀ ਹੈ ਛੂਟ।
ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਦਾ ਲੋਕਲ ਹੀ ਪਿੱਛੇ ਬੈਕ ਸਾਈਡ ਗੁਰੂ ਨਾਨਕ ਕਲੋਨੀ।
ਠੀਕ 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 ਹੈ, Thank you.
ਹਾਂਜੀ। ਕਿੰਨੇ ਕਿੰਨੇ ਪੈਸੇ? 696।
ਹਾਂਜੀ, ਕੀ ਨਾਂ ਸਰ ਤੁਹਾਡਾ ਜੀ?
ਸੁਨੀਲ।
ਤੁਸੀਂ ਅੱਜ ਉਰੇ ਗੁਰੂ ਨਾਨਕ ਦੀ ਹੱਟੀ ਦੇ ਸਮਾਨ ਲੈਣ ਪਹੁੰਚੇ ਹੋ, ਇਹਦੇ ਬਾਰੇ ਜਾਣਕਾਰੀ ਦਿਓ, ਕਿਵੇਂ ਦੀ ਤੁਹਾਨੂੰ ਕੁਆਲਿਟੀ ਜਾਂ ਰੇਟਾਂ 'ਚ ਕੀ ਫਰਕ ਲੱਗਿਆ ਸਰ?
ਕੁਆਲਿਟੀ ਬਹੁਤ ਅੱਛੀ ਹੈ ਜੀ, ਰੇਟ ਵੀ ਠੀਕ ਹੈ, ਵਧੀਆ। ਪਹਿਲਾਂ ਵੀ ਅਸੀਂ ਬਹੁਤ ਵਾਰੀ ਲੈ ਕੇ ਗਏ ਹਾਂ ਜੀ ਸਮਾਨ ਇੱਥੋਂ।
ਅੱਛਾ, ਕਦੋਂ ਕਿੱਥੋਂ ਆਏ ਹੋ ਤੁਸੀਂ?
ਹਾਂਜੀ, ਬਹੁਤ ਇੱਥੋਂ ਲੋਕਲ ਹੀ ਰਾਜਪੁਰਾ ਟਾਊਨ ਤੋਂ ਸਰ, ਟਾਊਨ ਤੋਂ ਮੈਂ।
ਰਾਜਪੁਰਾ ਕਿਹੜੀ ਸਾਈਡ ਰਹਿੰਦੇ ਹੋ? ਟਾਊਨ 'ਚੋਂ। ਵਾਹ ਜੀ ਵਾਹ, ਤੁਸੀਂ ਟਾਊਨ 'ਚੋਂ ਸਪੈਸ਼ਲ ਉਰੇ ਆਏ ਹੋ?
ਹਾਂਜੀ, ਡਿਊਟੀ ਮੇਰੀ ਇੱਥੇ ਨੇੜੇ ਹੁੰਦੀ ਹੈ, ਮੈਂ ਛੁੱਟੀ ਕਰਕੇ ਜਾ ਰਿਹਾ ਸੀ, ਮੈਂ ਕਿਹਾ ਚਲੋ ਸਮਾਨ ਲਈ ਜਾਵਾਂ।
ਅੱਛਾ, ਠੀਕ ਹੈ। ਕੀ ਆਪਣਾ ਕੀ ਕਹਿਣਾ ਚਾਹੁੰਦੇ ਹੋ ਕੁਆਲਿਟੀ ਔਰ ਰੇਟਾਂ ਬਾਰੇ?
ਕੁਆਲਿਟੀ ਸਰ ਬਹੁਤ ਅੱਛੀ ਹੈ, ਸਾਰਾ ਹਰ ਇੱਕ ਸਮਾਨ ਬਹੁਤ ਵਧੀਆ ਹੈ, ਸਾਫ ਸੁਥਰਾ ਸਮਾਨ ਹੈ, ਵਧੀਆ।
ਰੇਟਾਂ 'ਚ ਫਰਕ ਹੈਗਾ ਟਾਊਨ ਨਾਲੋਂ ਜਾਂ ਆਪਣਾ ਹੋਰ ਦੁਕਾਨਦਾਰਾਂ ਨਾਲੋਂ?
ਬਿਲਕੁਲ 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 ਸਰ, ਬਿਲਕੁਲ ਬਿਲਕੁਲ।
ਕੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ, ਇੱਕ ਵਾਰੀ, ਵੈਸੇ ਤਾਂ ਬਹੁਤ ਆਏ ਹੈ ਇੱਥੇ ਕਸਟਮਰ, ਆਉਂਦੇ ਹੀ ਰਹਿੰਦੇ ਹੈ, ਪਰ ਇੱਕ ਵਾਰੀ ਬਹੁਤ ਜਿਹੜੇ ਨਹੀਂ ਆਏ ਉਹ ਵੀ ਆ ਕੇ ਦੇਖੋ, ਫਰਕ ਦਿਖੇਗਾ ਤੁਹਾਨੂੰ ਆਪੇ, ਕੁਆਲਿਟੀ ਵਾਈਜ਼ ਵੀ, ਰੇਟ ਵਾਈਜ਼ ਵੀ, ਬਹੁਤ ਅੱਛਾ। ਹਾਂ, ਠੀਕ ਹੈ, ਠੀਕ, thank you.
ਧੰਨਵਾਦ ਜੀ, ਧੰਨਵਾਦ।
ਹਾਂਜੀ, ਤੁਸੀਂ ਵੇਖ ਰਹੇ ਹੋ PunjabZoom Web TV, ਮੈਂ ਜਗਨੰਦਨ ਗੁਪਤਾ। ਜਿਵੇਂ ਹੁਣ ਆਪਾਂ ਗੱਲ ਕਰਦੇ ਹਾਂ, ਉਰੇ ਪਹੁੰਚੇ ਹੋਏ ਸੀਗੇ ਤੇ ਆਪਾਂ ਹੁਣ ਤੁਹਾਨੂੰ ਸਾਰਾ ਲਾਈਵ ਦਿਖਾਇਆ ਗੁਰੂ ਨਾਨਕ ਦੀ ਹੱਟੀ ਦਾ ਵੀ ਜਿਹੜਾ ਸੀਗਾ ਵੀ ਕਿੰਨੇ ਮਹੀਨਿਆਂ 'ਚ, ਕੁਛ ਹੀ ਮਹੀਨਿਆਂ ਵਿੱਚ ਇਹਨਾਂ ਨੇ ਕਿੰਨੀ ਤਰੱਕੀ ਕੀਤੀ ਹੈ ਔਰ ਉਹਦੇ ਚੱਲਦੇ ਹੋਏ ਅੱਜ ਇਹਨਾਂ ਨੇ ਗੁਰੂ ਨਾਨਕ ਦੀ ਹੱਟੀ ਦੇ ਚੱਲਦੇ ਹੋਏ ਗੁਰੂ ਕਿਰਪਾ ਹੈਂਡਲੂਮ ਸਟੋਰ ਖੋਲ੍ਹਿਆ। ਤਾਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਸੀ ਪੰਜਾਬ ਜ਼ੂਮ ਦੀਆਂ, ਮੈਂ ਜਗਨੰਦਨ ਗੁਪਤਾ। ਸੱਚੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਪੰਜਾਬ ਜ਼ੂਮ ਪੇਜ ਨੂੰ ਵੱਧ ਤੋਂ ਵੱਧ ਲਾਈਕ ਕਰੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਰਾਜਪੁਰਾ ਵਾਸੀ ਤਾਂ ਜ਼ਰੂਰ ਸ਼ੇਅਰ ਕਰਨ ਤਾਂ ਕਿ ਲੋਕਾਂ ਨੂੰ ਪਤਾ ਚੱਲ ਸਕੇ ਕਿ ਵੀ ਉਰੇ ਇੱਕ ਗੁਰੂ ਨਾਨਕ ਦੀ ਹੱਟੀ ਦੇ ਨਾਲ ਜਨਰਲ ਸਮਾਨ ਦੇ ਨਾਲ ਹੈਂਡਲੂਮ ਖੁੱਲ੍ਹ ਚੁੱਕਿਆ। ਤੇ ਆਪਾਂ ਹੁਣ ਇੱਥੇ ਗੱਲ ਕਰਦੇ ਹਾਂ ਵੀ ਸਾਰਿਆਂ ਨੂੰ ਅਪੀਲ ਕਰੋ ਵੀ ਇੱਕ ਵਿਜ਼ਿਟ ਜ਼ਰੂਰ ਕਰਨ। ਪੰਜਾਬ ਜ਼ੂਮ ਗਰੁੱਪ ਨੂੰ ਜੁਆਇਨ ਕਰੋ, YouTube ਤੇ ਜਾ ਕੇ ਪੰਜਾਬ ਜ਼ੂਮ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।
ਉਹਨਾਂ ਦਾ ਨਾਰਮਲੀ ਰੇਟ ਅਸੀਂ ਕੋਸ਼ਿਸ਼ ਕਰਾਂਗੇ ਜ਼ਿਆਦਾਤਰ।